ਬਹੁਤ-ਬਹੁਤ ਤੁਹਾਡਾ ਧੰਨਵਾਦ ਅ ਤੁਰਤ ਜਿਹੜਾ ਤੁਹਾਨੂੰ ਸਨੇਹਾ ਜਿਹੜਾ ਲਾਇਆ ਅੱਜ ਜਿਹੜਾ ਤੁਹਾਨੂੰ ਸੱਦਣ ਦਾ ਮਕਸਦ ਇਹ ਹੈ ਕਿ ਜੋ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੇਸ਼ਦ ਅਤੇ ਬਲਾਕ ਸੰਤੀ ਦੀਆਂ ਚੋਣਾਂ ਮਾਨਯੋਗ ਕੋਰਟ ਦੇ ਰਾਹੀਂ ਜਿਹੜੀਆਂ ਇਹ ਕੀਤੀਆਂ ਗਈਆਂ ਕਿਉਂਕਿ ਸਰਕਾਰ ਨਹੀਂ ਸੀ ਚਾਹੁੰਦੀ ਕਿ ਇਹ ਜਿਹੜੀਆਂ ਚੋਣਾਂ ਹੋ ਕਰਾਈਆਂ ਜਾਣ ਅਦਰਵਾਈਜ਼ ਇਹ ਚੋਣਾ 2 ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ ਪਰ ਸਰਕਾਰ ਨੂੰ ਡਰ ਸੀ ਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਬਹੁਤ ਜ਼ਿਆਦਾ ਦੁਖੀ ਆ ਤੇ ਸਾਨੂੰ ਸਰਕਾਰ ਹੀ ਬੰਦਿਆਂ ਨੂੰ ਕੋਈ ਸਮਰਥਨ ਨਹੀਂ ਪੰਜਾਬ ਦੇ ਵਿੱਚੋਂ ਮਿਲੇਗਾ ਤਾਂ ਉਹ ਡਰ ਦੇ ਕਾਰਨ ਜਿਹੜੀਆਂ ਇਹ ਚੋਣਾਂ ਸੀ ਉਹ ਲੰਕਾਈਆਂ ਗਈਆਂ ਸੋ ਤੁਸੀਂ ਇਹਦੇ ਦੇਖ ਹੀ ਲਿਆ ਕਿ ਜਦੋਂ ਹੁਣ ਚੋਣਾਂ ਜਿਹੜੀਆਂ 14 ਦਸੰਬਰ ਨੂੰ ਜਿਹੜੀਆਂ ਹੋਣ ਜਾ ਰਹੀਆਂ ਉਹਦਾ ਤੁਸੀਂ ਦੇਖ ਹੀ ਲਿਆ ਕਿ ਇਹਨਾਂ ਚੋਣਾਂ ਦੇ ਅੰਦਰ ਜੋ ਕੁਝ ਹੋਇਆ ਪੂਰੇ ਪੰਜਾਬ ਦੇ ਅੰਦਰ ਹੋਇਆ ਸਾਰੇ ਥਾਂ ਤੇ ਹੋਇਆ ਪਰ ਰਾਜਪੁਰਾ ਦੇ ਅੰਦਰ ਪਹਿਲੀ ਵਾਰੀ ਇੱਕ ਵੱਖਰੀ ਨਵੇਕਲੀ ਗੁੰਡਾਗਰਦੀ ਜਿਹੜੀ ਹੈ ਇੱਥੇ ਦੀ ਐਮ.ਐਲ.ਏ ਤੇ ਉਹਦੇ ਗੁੰਡਿਆਂ ਨੇ ਜਿਹੜੀ ਕੀਤੀ ਆ ਹੂੰ ਤੁਸੀਂ ਵੀ ਬਹੁਤ ਜ਼ਿਆਦਾ ਉੱਥੇ ਸੀ ਉਸ ਦਿਨ ਤੇ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਣਾ ਕਿ ਪਹਿਲੇ ਜਿਸ ਦਿਨ ਇੱਕ ਤਰੀਕ ਨੂੰ ਇਹ ਜਿਹੜੀਆਂ ਨੋਮੀਨੇਸ਼ਨ ਜਿਹੜੀਆਂ ਫਾਈਲ ਸੀ ਉਹ ਹੋਣੀਆਂ ਸਾਡੇ ਸਾਰੇ ਬੰਦਿਆਂ ਨੇ ਸਭ ਤੋਂ ਪਹਿਲਾਂ ਜਾ ਕੇ ਐਨਓਸੀ ਜਿਹੜੇ ਸੀ ਸੀ ਅਪਲਾਈ ਕੀਤੇ ਪਰ ਹਰਾਨੀ ਦੀ ਗੱਲ ਇਹ ਆ ਕਿ ਸ਼ਾਮ ਤੱਕ ਵੀਡੀਓ ਗੈਰਹਾਜ਼ਰ ਰਿਹਾ ਭਗੌੜਾ ਰਿਹਾ ਇੱਥੋਂ ਅਤੇ ਕਿਸੇ ਨੂੰ ਐਨਓਸੀ ਨਹੀਂ ਦਿੱਤੀ ਗਈ ਅਖੀਰ ਮੈਨੂੰ ਜਾਣਾ ਪਿਆ ਉੱਥੇ ਖੁਦ ਤੇ ਵੀਡੀਓ ਉੱਥੇ ਬੈਠਾ RAM ਨਾਲੋਂ ਚਾਹ ਪੀ ਰਿਹਾ ਸੀ ਕੋਈ 5:30 6 ਵਜੇ ਤੇ ਕਿਹੜੇ ਬੰਦੇ ਬਾਹਰ ਰੁਲਦੇ ਫਿਰਦੇ ਤੋ ਅਸੀਂ ਪ੍ਰੈਸ਼ਰ ਪਾਇਆ ਵੀਡੀਓ ਦਾ ਜਦੋਂ ਘਰੌ ਕੀਤਾ ਉਹਨੂੰ ਕਿਹਾ ਕਿ ਇਸ ਦਫਤਰ ਦਾ ਹੁਣੇ ਘਰੌ ਕਰਿਆ ਜਾਏਗਾ ਤੇ ਸਾਰੀ ਰਾਤ ਤੁਹਾਨੂੰ ਨਿਕਲ ਨਹੀਂ ਦੇਾਂਗੇ ਅਸੀਂ ਇੱਥੋਂ ਫਿਰ ਜਾ ਕੇ ਜਿਹੜੇ ਸਾਡੇ ਬੰਦਿਆਂ ਨੂੰ ਐਨਓਸੀ ਜਿਹੜੀ ਉਹ ਦਿੱਤੀ ਨਾ ਉੱਥੇ ਪੰਚਾਇਤ ਸੈਕਟੀ ਸੀ ਨਾ ਉੱਥੇ ਕੋਈ ਜੇਈ ਸੀ ਲੋਕ ੱੱਕੇ ਖਾਂਦੇ ਫਿਰਦੇ ਰਹੇ ਜਿਹਦੀ ਕੰਪਲੇਂਟ ਅਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ ਉਸ ਨੂੰ ਵੀ ਅਸੀਂ ਕੀਤੀ ਇਹ ਤੋਂ ਬਾਅਦ ਫਿਰ ਨਾਮੀਨੇਸ਼ਨ ਦਾ ਜਦੋਂ ਦੌਰ ਆਇਆ 4 ਤਰੀਕ ਜਿਹੜਾ ਲਾਸਟ ਡੇਟ ਸੀਗਾ ਨਾਮੀਨੇਸ਼ਨ ਦਾ ਤੁਸੀਂ ਦੇਖਿਆ ਕਿ ਉਸ ਦਿਨ ਕੀ ਹਾਲਾਤ ਸੀ ਅਸੀਂ ਸਾਡੇ ਬੰਦਿਆਂ ਨੂੰ ਲੈ ਕੇ ਸਹੀ 8:30 9 ਦੇ 8:30 ਵਜੇ ਅਸੀਂ ਉੱਥੇ ਸਾਡੇ ਪੂਰੀ ਦੀ ਪੂਰੀ ਟੀਮ ਅਸੀਂ ਉੱਥੇ ਲੈ ਕੇ ਪਹੁੰਚ ਗਏ ਸੀ ਕਿਉਂਕਿ ਸਾਨੂੰ ਇੱਕ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਉਹਦੀ ਪੜਤਾਲ ਦੇ ਵਾਸਤੇ ਤੁਸੀਂ ਜਲਦੀ 9 ਵਜੇ ਤੱਕ ਆਪਣੇ ਬੰਦਿਆਂ ਨੂੰ ਭੇਜ ਦਿਓ 9:30 ਵਜੇ ਅਸੀਂ ਪੜਤਾਲ ਸ਼ੁਰੂ ਕਰਨੀ ਹੈਗੀ ਆ। ਬਾਹਰਲਾ ਗੇਟ ਪੁਲਿਸ ਨੇ ਲਾ ਲਿਆ। ਕਿਸੇ ਨੂੰ ਬੜਨ ਦੀ ਸੀ ਦਿੱਤਾ ਜਾਂਦਾ। ਤੇ ਜਿਹੜੇ ਸਰਕਾਰੀ ਪੱਖ ਦੇ ਲੋਕ ਸੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਬੈਕ ਡੋਰ ਤੇ ਐਂਟਰੀ ਕਰਾ ਕੇ ਅੰਦਰ ਭੇਜਿਆ ਗਿਆ। ਉਹਨਾਂ ਦੇ ਨਾਲ ਜਿਹੜੇ ਗੁੰਡੇ ਸੀ ਹੋ ਗਏ ਉੱਥੇ ਅਤੇ ਉਹ ਤੁਸੀਂ ਹਾਲਾਤ ਜਿਹੜੇ ਦੇਖੇ ਆ ਕਿੰਨਾ ਧੱਕਾ ਮੇਰਾ ਅੱਜ ਵੀ ਜਿਹੜਾ ਇਹ ਹੱਥਾ ਉਹ ਦੁਖਦਾ ਰਾਤ ਸਾਰੀ ਰਾ ਮੈਂ ਦੋ ਟਾਈਮ ਇਥੇ ਜਿਹੜੀ ਜੇਲ੍ਹਾਂ ਉਹ ਮળਦਾ ਤੇ ਤੁਸੀਂ ਇਹ ਦੇਖੋ ਕਿ ਜੇ ਗੇਟ ਅਸੀਂ ਡੀਸੀ ਨੂੰ ਮੈਂ ਗੱਲ ਕੀਤੀ ਡਿਪਟੀ ਕਮਿਸ਼ਨਰ ਤੋਂ ਬਾਅਦ ਐਸਟੀਐਮ ਬਾਹਰ ਆਏ ਉਹਨਾਂ ਨੇ ਕਿਹਾ ਐਸਟੀਐਮ ਕਹਿ ਕੇ ਗਏ ਕਿ ਸਾਰੇ ਕੈਂਡੀਡੇਟਸ ਨੂੰ ਜਿਹੜੇ ਚੌਣ ਲੰਡਨ ਦੇ ਚਾਹ ਮਾਣਨੇ ਉਹਨਾਂ ਨੂੰ ਅੰਦਰ ਭੇਜ ਦਿਓ ਪਰ ਪੁਲਿਸ ਦਾ ਇੰਨਾ ਮੜਾ ਰਵਈਆ ਸੀ ਕਿਉਂਕਿ ਬਾਰ-ਬਾਰ ਕਾਨਤ ਫੋਨ ਜਿਹੜਾ ਸੀ ਐਮਐਲਏ ਨੂੰ ਲਾਈ ਜਾਂਦੇ ਸੀ ਤੇ ਅਸੀਂ ਕੀ ਕਰੀਏ ਕੀ ਜੋ ਹਦਾਇਤ ਸੀ ਕਿਸੇ ਚੋਣ ਕਮਿਸ਼ਨ ਦੇ ਅਧਿਕਾਰੀ ਦੀ ਨਹੀਂ ਕਿਸੇ ਡੀਸੀ ਦੀ ਨਹੀਂ ਕੁਛ ਨਹੀਂ ਐਮਐਲਏ ਦੀ ਦੀ ਜਿਹੜੀ ਡਾਇਰੈਕਸ਼ਨ ਤੇ ਉੱਥੇ ਸਾਰਾ ਹੈ ਕੁਸ ਵਾਪਰ ਰਿਆ ਸੀਗਾ 11:30 ਵਜੇ ਉਨੇ 12 ਵਜੇ ਤੱਕ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਅਸੀਂ ਤੱਕੇ ਦੇ ਨਾਲ ਜਦੋਂ ਫਿਰ ਇੱਥੇ ਐਸਟੀਐਮ ਨੇ ਆ ਕੇ ਖਿਲਾਇਆ ਤਾਂ 3-4 ਬੰਦੇ ਐਂਟਰ ਕਰ ਸਕੇ ਬਾਕੀ ਫੇਰ ਬਾਹਰ ਰੁਲਦੇ ਰਹੇ ਮੈਂ ਹੈਰਾਨੀ ਦੀ ਗੱਲ ਇਹ ਆ ਕਿ ਉਹ ਤੋਂ ਬਾਅਦ ਜਿਹੜੇ ਅੰਦਰ ਵੀ ਚੜੇ ਗਏ ਬੰਦੇ ਉਥੇ ਇਹਨਾਂ ਦੇ ਅੰਦਰ ਗੁੰਡੇ ਖੜੇਗੇ ਜਿਹਦੇ ਵਿੱਚ ਦੋ ਨਾਮ ਨਿੱਜੀ ਤੌਰ ਤੇ ਮੈਂ ਜਾਣਦਾ ਜਿਹੜਾ ਇੱਕ ਭੱਜਦਾ ਵੀ ਤੁਸੀਂ ਨਜ਼ਰ ਆਇਆ ਵਾਇਰਲ ਜਿਹੜੀ ਵੀਡੀਓ ਜਿਹੜੀ ਹੋਈ ਹੈ ਇੱਥੇ ਜਸਤਾਰ ਸਿੰਘ ਜਿਹੜਾ ਮੌਜੂਦਾ ਸਰਪੰਚ ਆਹੋ ਜਡੌਲੀ ਪਿੰਡ ਦਾ ਉਹ ਸਾਡੇ ਇਹ ਬੈਠੇ ਨੇ ਸਰਦਾਰ ਪ੍ਰੇਮ ਸਿੰਘ 1939 ਦਾ ਬਰਥ ਹੈ ਇਹਨਾਂ ਦਾ ਇਹੀ ਜੇ 87 ਇਅਰ 올ਡ ਐਕਸ ਆਰਮੀ ਆਫੀਸਰ ਨੇ ਇਹਨਾਂ ਦੀ ਫਾਈਲ ਲੈ ਕੇ ਉਹ ਦੌੜਿਆ ਬੰਦਾ ਹੋ ਸਾਡੇ ਬੰਦੇ ਪਿੱਛੇ ਤੋੜੇ ਉਹ ਦੌੜ ਗਏ ਇੱਕ ਜਗਦੀਪ ਸਿੰਘ ਆ ਕੋਈ ਅਲੂਨੇ ਦਾ ਉਹਨੇ ਗੁੰਡਾਗਰਦੀ ਕਰਕੇ ਆ ਸਾਡੇ ਬੰਦੇ ਬੈਠੇ ਐ ਇੱਥੇ ਜਸਵੀਰ ਸਿੰਘ ਜੱਸੀ ਕੋਟਲੇ ਜੋਨ ਤੋਂ ਉਹਦੇ ਨਾਲ ਹੋਰ ਦੋ ਤਿੰਨ ਗੁੰਡੇ ਉਹਨਾਂ ਨੇ ਇਹਨਾਂ ਦੇ ਪੇਪਰ ਲਏ ਇਹਨਾਂ ਦੇ ਕਵਰਿੰਗ ਦੇ ਨਾਲ ਸੀ ਜਿਹੜੇ ਉਹਨਾਂ ਦੇ ਪੇਪਰ ਲੈ ਕੇ ਉੱਥੇ ਦੌੜ ਗਏ ਉਹ ਬੰਦੇ ਤੇ ਇਹਨਾਂ ਨੂੰ ਪੁਲਿਸ ਨੇ ਅੰਦਰ ਉਥੇ ਕਮਰੇ ਦੇ ਵਿੱਚ ਬੰਦ ਕਰਤਾ ਤੇ ਜਿਹੜਾ ਐਸ ਐਚਓ ਸਦਰ ਆ ਕੋਈ ਦਵਿੰਦਰ ਸਿੰਘ ਉਹਨੇ ਇਹਨਾਂ ਨੂੰ ਥ੍ਰੈਟ ਕੀਤਾ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦੇਗਾ ਤੁਹਾਡੇ ਤੇ ਦਾ ਐਨਕਾਉਂਟਰ ਕਰ ਦੇਗਾ ਸ਼ਾਮ ਦੇ 3 ਵਜੇ ਤੱਕ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬੰਦੇ ਕਿੱਥੇ ਹੈਗੇ ਆ ਇਹਨਾਂ ਨੂੰ ਅੰਦਰ ਬੰਦ ਕਰਕੇ ਰੱਖਿਆ ਗਿਆ ਮੈਂ ਇਹ ਚਾਹਨਾ ਕਿ ਜਿਹੜਾ ਦਵਿੰਦਰ ਸਿੰਘ ਐਸ ਐਚਓ ਨੇ ਜਿਹੜਾ ਸਦਰ ਦਾ ਉਹਦੇ ਤੇ ਕਿਡਨੈਪਿੰਗ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ ਅਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਕਿ ਇਹਨਾਂ ਦੀ ਜਿਹੜੀ ਫਾਈਲ ਆ ਉਹ ਦੁਬਾਰਾ ਜਿਹੜੀ ਜਮਾ ਹੋਣੀ ਚਾਹੀਦੀ ਹੈ ਇਹ ਤੋਂ ਇਲਾਵਾ ਜਿੰਨੀ ਗੁੰਡਾਗਰਦੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ ਫਿਰ ਮੈਂ ਇਹ ਕਹਿ ਸਕਦਾ ਕਿ ਜੇ ਇਹ ਚੋਣ ਤੁਸੀਂ ਨਹੀਂ ਲੜ ਸਕਦੇ ਤੇ ਫਿਰ ਪੁਲਸ ਵਾਲਿਆਂ ਨੂੰ ਹੀ ਖੜੇ ਕਰ ਦਿੰਦੇ ਤੁਸੀਂ ਜੇ ਵੋਟਾਂ ਹੀ ਪੁਲਿਸ ਨੇ ਮੰਗਣੀਆਂ ਕਿਉਂਕਿ ਪਿਛਲੇ 4 ਸਾਲ ਚ ਇਹ ਨੀਨਾ ਮਿੱਤਲ ਇੱਕੇ ਗੱਲ ਕਹਿੰਦੀ ਆ ਵੀ ਮੈਂ ਉਹ ਕੰਮ ਕਰਾਏ ਜੀ ਜਿਹੜੇ ਪਿਛਲੇ 25 ਸਾਲ ਚ ਨਹੀਂ ਹੋਏ ਮੈਨੂੰ ਇੱਕ ਕੰਮ ਤਾਂ ਕਣਾ ਦੋ ਵੀ ਤੁਸੀਂ ਵੀ ਕਿਹੜਾ ਕੰਮ ਨਹੀਂ ਹੋਇਆ ਹੈਗਾ ਕੁਝ ਦਿਨ ਪਹਿਲਾਂ ਮੈਂ ਇੱਥੇ ਦੇਖ ਰਿਹਾ ਸੀ ਕੋਈ ਪੀਸੀ ਪਾਣ ਦੀ ਕੋਈ ਕਿਸੇ ਖਰਾਜਪੁਰ ਦੀ ਸੜਕ ਤੇ ਲੋ ਜੀ ਇਹ ਮੈਂ ਬਣਾ ਰਹੀਆਂ 25 ਸਾਲ ਬਾਅਦ ਬੀਬੀ ਜੀ ਤੈਨੂੰ ਤਾਂ ਇਹ ਨਹੀਂ ਪਤਾ ਇਹ ਸੜਕ ਜਦੋਂ ਸਰਕਾਰ ਬਣੀ 2017 ਚ ਉਸ ਟਾਈਮ ਹੀ ਮੈਂ ਇਹ ਡਬਲ ਸੜਕ ਤੇ ਸਿੰਗਲ ਰੋਡ ਸੀ ਇਸ ਨੂੰ ਮੈਂ ਡਬਲ ਸੜਕ ਬਾਇਆ ਜੰਡੋਲੀ ਉਪਰੋਂ ਕਮਾ ਕੇ ਖਰਾਜਪੁਰ ਮੇਨ ਤੇ ਜਿਹੜੀ ਸਾਡੇ ਇੱਥੇ ਅੰਡਰਪਾਸਟ ਜਿਹੜਾ ਜਾਂਦਾ ਹੈਗਾ ਉੱਥੇ ਮੈਂ ਬਣਵਾ ਕੇ ਦਿੱਤੀ ਸੀ ਇਹਨੂੰ ਬੀਬੀ ਜੀ ਨੂੰ ਇਹ ਨਹੀਂ ਪਤਾ ਕਿ ਦੋ ਪਿੰਡ ਸਾਡੇ ਖਰਾਜਪੁਰ ਤੇ ਜੰਡੋਲੀ ਦੋਆਂ ਦੇ ਉੱਤੇ ਪੁਲ ਜਿਹੜੇ 25 ਦਰ ਦੇ ਤੇ ਉਹ ਹਰਦਿਆਲ ਸਿੰਘ ਨੇ ਲਵਾ ਕੇ ਦਿੱਤੇ ਆ ਆ ਬੈਠੇ ਇੱਥੇ ਜੰਡੋਲੀ ਵਾਲੇ ਵੀ ਬੈਠੇ ਆ ਖਰਾਜਪੁਰ ਵਾਲੇ ਵੀ ਬੈਠੇ ਇਹਨਾਂ ਨੂੰ ਪੁੱਛੋ ਕਿ ਤੁਹਾਡੇ ਉੱਥੇ ਪੁਲ ਲੱਗੇ ਕਿ ਨਹੀਂ ਲੱਗੇ ਇਹ ਹਰ ਗੱਲ ਤੇ ਕਹਿੰਦੀ ਹੈ ਕਿ ਮੈਂ ਕਰਾਇਆ ਇਸ ਇਲਾਕੇ ਦੇ ਅੰਦਰ 9 ਪੁਲ ਬਣਾਏ ਹਰਿਆਲ ਸਿੰਘ ਨੇ ਇਸ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਪੁਲਾਂ ਦੇ ਉੱਪਰੋਂ ਨਿਕਲ ਕੇ ਜਾਂਦੀ ਹੈ ਇਹ ਤੁਸੀਂ ਛੱਡੋ ਪਰ ਸਾਡੇ ਨੱਕ ਦੀ ਜੜ ਦੇ ਵਿੱਚ ਪਹਿਲਾ ਪਿੰਡ ਆ ਸਾਡਾ ਸ਼ਾਮਦੂ ਉਸ ਪਿੰਡ ਦੇ ਵਿੱਚ ਵੜ ਕੇ ਦਿਖਾ ਲੋ ਤੁਸੀਂ ਹਾਲਾਤ ਇਹ ਬਣੇ ਪਏ ਹੈ ਕਿ ਤੁਸੀਂ ਸੜਕ ਦਾ ਹਲ ਬਣ ਵੱਡੀ ਸੜਕ ਬਣਾ ਕੇ ਪਿੰਡ ਪੂਰੇ ਪਿੰਡ ਦੇ ਕੰਮ ਕਰਾ ਕੇ ਪਾਣੀ ਅੰਡਰ ਪਾਸ ਕਰਾ ਕੇ ਸਾਰੇ ਗੇਰੇ ਅੱਜ ਉਸ ਸੜਕਾਂ ਦੇ ਨੂੰ ਲੰਘ ਨਹੀਂ ਸਕਦੇ ਹੈਗੇ ਤੋਂ ਮੈਂ ਕਿ ਕਿ ਜੇ ਕੰਮ ਕਰਾਵਾਂਗਾ ਬੜਾ ਟਾਈਮ ਲੱਗੇਗਾ ਮੈਂ 100 ਹੱਥ ਰੱਸਾ ਸਿਰੇ ਤੇ ਗੰਢ ਇੱਕੇ ਗੱਲਾਂ ਜੇ ਕੰਮ ਅਸੀਂ ਕਰਾਏ ਸੀ ਤਾਂ ਉਸ ਕੰਮਾਂ ਦੀ ਬਦੌਲਤ ਤਾਂ ਸਾਨੂੰ ਇੱਥੇ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਨੇ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਬਲਾਕ ਸੰਤੀਰ ਰਾਜਪੁਰਾ ਨੂੰ ਇੱਕ ਨੰਬਰ ਤੇ ਲਿਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ 25 ਲੱਖ ਰੁਪਏ ਦਾ ਨਾਮ ਦਿੱਤਾ ਸੀ 25 ਲੱਖ ਰੁਪਏ ਦਾ ਇਹ ਜੇ ਕੰਮ ਹੋਏ ਸੀ ਤਾਂ ਇਹਨਾਂ ਨੇ ਅੱਜ ਇਸ ਪੂਰੇ ਹਲਕੇ ਦਾ ਦੁਰਦਸ਼ਾ ਕਰ ਕਰਤੀ ਹੈਗੀ ਆ ਬੇੜਾ ਗਰ ਕਰਤਾ ਪੂਰੇ ਇਲਾਕੇ ਦਾ ਮੈਂ ਤੁਹਾਨੂੰ ਦੱਸਾਂ ਇਹੀ ਸ਼ਹਿਰ ਸੀ ਜਿਸ ਸ਼ਹਿਰ ਨੂੰ ਇੱਕ ਨੰਬਰ ਤੇ ਲਿਆ ਕੇ ਅਸੀਂ 198 ਨਾ 2020 ਦੇ ਵਿੱਚ ਤਾਂ ਇਹ ਸ਼ਹਿਰ ਨੂੰ 1 ਲੱਖ ਦੀ ਪਾਪੂਲੇਸ਼ਨ ਤੋਂ ਵੱਧ ਜਿਹੜੇ ਸ਼ਹਿਰ ਆ ਪਹਿਲੇ ਨੰਬਰ ਤੇ ਲਿਆ ਕੇ ਭਾਰਤ ਦੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸੀ ਸਾਨੂੰ ਇਹੀ ਜਿਹੜਾ ਹਸਪੀਟਲ ਆ ਇੱਥੇ ਇਹ ਹਸਪੀਟਲ ਜਿਸ ਨੂੰ 3 ਸਾਲ ਕਾਇਆ ਕਲਪ ਦੇ ਵਿੱਚ ਇੱਥੋਂ 10-10 ਲੱਖ ਰੁਪਏ ਦਾ ਇਨਾਮ ਪੰਜਾਬ ਦਾ ਪਹਿਲੇ ਨੰਬਰ ਦਾ ਸਬਡਿਵੀਜ਼ਨ ਹਸਪੀਟਲ ਡਿਕਲੇਅਰ ਕਰਕੇ ਇਹ ਇਸ ਨੂੰ ਇਨਾਮ ਮਿਲਦਾ ਰਿਹਾ ਪਰ ਅੱਜ ਹਾਲਤ ਇਹ ਆ ਉਸੇ ਹਸਪੀਟਲ ਦੇ ਅੰਦਰ ਉਹਨਾਂ ਬੈੱਡਾਂ ਤੇ ਜਿਹੜੇ ਹਰਦੀਪਾਲ ਸਿੰਘ ਨੇ ਡੋਨੇਟ ਕਰੇ ਸੀ ਅੱਜ ਕੁੱਤੇ ਬੈਠੇ ਆ ਇਹ ਦੇਖ ਲਓ ਤੁਸੀਂ ਕੁੱਤੇ ਬੈਠੇ ਆ ਇਹਨਾਂ ਬੈੱਡਾਂ ਦੇ ਉੱਤੇ ਇਸ ਹਸਪਤਾਲ ਦੇ ਅੰਦਰ ਨਾ ਕੋਈ ਡਾਕਟਰ ਹੈ ਨਾ ਕੋਈ ਹੋਰ ਕੋਈ ਹੈ ਅੱਜ ਐਸੇ ਹਾਲਾਤ ਜਿਹੜੇ ਰਾਜਪੁਰੇ ਦੇ ਪੈਦਾ ਕੀਤੇ ਆ ਇਹ ਮੈਂ ਇਹ ਸੋਚਦਾ ਕਿ ਆਮ ਆਦਮੀ ਪਾਰਟੀ ਨੂੰ ਤਾਂ ਵੋਟ ਮੰਗਣ ਦਾ ਹੀ ਹੱਕ ਨਹੀਂ ਜੇ ਇਹਨਾਂ ਨੂੰ ਸਹੀ ਮਹਿਨਤ ਸਪੋਰਟ ਹੁੰਦੀ ਤਾਂ ਇੰਨੀ ਗੁੰਡਾਗਰਦੀ ਕਰਨ ਦੀ ਲੋੜ ਨਹੀਂ ਸੀ ਇਹਨਾਂ ਨੂੰ ਤਾਂ ਲੋਕਾਂ ਨੇ ਇਹਨਾਂ ਨੂੰ ਹੱਥਾਂ ਤੇ ਚੱਕਣਾ ਸੀ ਤੁਸੀਂ ਤੁਸੀਂ ਇੰਦੀ ਪੋਰਦੇ ਰਹੇ ਪੋਰਸਤੰਤਰ ਦੇ ਰਹੇ ਪੰਜ ਚਾਰ ਮਹੀਨੇ ਦੀ ਗੱਲ ਹੈ ਤਾਂ ਹੁਣ ਉਹ ਜਿਹੜਾ ਜਸਤਾਰ ਸਿੰਘ ਆ ਗਨਮੈਨ ਦੇਤੇ ਉਸ ਨੂੰ ਵੀ ਤੁਰਿਆ ਫਿਰ ਤੂੰ ਪਹਿਲਾਂ ਨਲੈਕੀਆਂ ਕਰਦੇ ਆ ਹੁਣ ਗਨਮੈਨ ਲੈ ਕੇ ਤੁਰੇ ਫਿਰਦੇ ਆਏ ਕਦੋਂ ਤੱਕ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਏਗੀ ਜੀ ਕਦੋਂ ਤੱਕ ਇਹ ਤੁਰੇ ਫਿਰਨਗੇ ਤਾਂ ਆਫਟਰ ਰਹਿਣਾ ਹੋ ਰਹੀਆਂ ਪਿੰਡਾਂ ਦੇ ਵਿੱਚ ਤੁਹਾਡਾ ਭਾਈਚਾਰਾ ਇੱਕ ਦੂਜੇ ਦਾ ਬਣਿਆ ਹੋਇਆ ਤੁਸੀਂ ਬਦਮਾਸ਼ੀ ਕਰਦੇ ਹੋ ਇਹਨਾਂ ਤੇ ਐਡੇ ਕਿੱਡੇ ਤੁਸੀਂ ਗੁੰਡੇ ਪੈਦਾ ਹੋਗੇ ਤੁਸੀਂ ਫਿਰ ਅਸੀਂ ਕੁੱਟ ਕੇ ਭਜਾਇਆ ਕਿ ਨਹੀਂ ਭਜਾਇਆ ਉਹਨੂੰ ਤੁਸੀਂ ਸਾਰੀ ਦੇਖ ਹੀ ਰਹੇ ਆ ਤੁਹਾਨੂੰ ਜਿਹੜੀ ਵੀਡੀਓ ਇਹ ਦੀ ਤੇ ਤੁਹਾਨੂੰ ਤੁਸੀਂ ਆਪ ਹੀ ਦੇਖਿਆ ਉੱਥੇ ਕੋਰਟ ਕੰਪਲੈਕਸ ਦੇ ਵਿੱਚ ਕਿ ਕਿੰਨਾ ਮਤਲਬ ਕਹਿੰਦਾ ਕਿਸ ਤਰੀਕੇ ਦੇ ਨਾਲ ਸਾਡੇ ਬੰਦਿਆਂ ਨੇ ਦੜਾਇਆ ਉੱਥੋਂ ਭਜੇ ਆ ਫਿਰ ਸੋ ਮੈਂ ਅਸੀਂ ਜਿਹੜੀ ਵੋਟ ਮੰਗਣੀ ਆ ਇਹਨਾਂ ਨੇ ਤਾਂ ਬਰਬਾਦ ਕੀਤਾ ਰਾਜਪੁਰਾ ਅਸੀਂ ਰਾਜਪੁਰਾ ਦਾ ਵਿਕਾਸ ਕਰਾਇਆ ਸੀ ਮੈਂ ਤੁਹਾਨੂੰ ਦੱਸਾਂ ਤੇ ਮੈਂ ਬਕਾਸ ਦੇ ਨਾਂ ਤੇ ਜਿਹੜੀ ਵੋਟ ਪਾਣੀ ਹੈ ਮੈਂ ਰਾਜਪੁਰਾ ਦੇ ਸਮੁੱਚੇ ਪਿੰਡਾਂ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਨਾ ਕਿ ਰਾਜਪੁਰਾ ਨਿਵਾਸੀਓ ਤੁਸੀਂ ਧੋਖੇ ਚਾਏ ਤੁਹਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਕਿੱਥੇ ਦੀ ਰਹਿਣ ਵਾਲੀ ਐ ਇਹ ਤੁਸੀਂ ਧੋਖੇ ਚਾ ਕੇ ਜਿਹੜਾ ਹੈ ਇਹਨਾਂ ਲੋਕਾਂ ਨੂੰ ਚੁਣ ਲਿਆ ਅੱਜ ਕੀ ਹਾਲਾਤ ਆ ਜਿਹੜੇ ਤੁਹਾਡੇ ਹਲਕੇ ਦੇ ਬਣਾਤੇ ਤੁਹਾਡੇ ਪਿੰਡਾਂ ਦੇ ਬਣਾਤੇ ਜੇ ਭਾਰਤ ਸਰਕਾਰ ਤੋਂ ਕੋਈ ਜਿਹੜੀ ਫਾਈਨਾਂਸ ਕਮਿਸ਼ਨ ਦੀ ਕੋਈ ਗ੍ਰਾਂਟ ਆ ਜਾਂਦੀ ਆ ਨਾਲ ਦੀ ਨਾਲ ਹੀ ਇਹ ਲਿਖ ਦਿੰਨੇ ਆ ਵੀ ਅਸੀਂ ਪੈਸਾ ਭੇਜਿਆ ਜੀ ਜਿੰਨਾ ਪਿੰਡਾਂ ਦੇ ਵਿੱਚੋਂ ਪੈਸਾ ਕਢਾਇਆ ਗਿਆ ਉਹ ਸਰਪੰਚ ਤਿਆਰ ਰਹਿਣ ਕਿਉਂਕਿ ਜਿਹੜੀ ਡਾਕੂਮੈਂਟਰੀ ਪ੍ਰੂਫ ਆ ਕਦੇ ਖਤਮ ਨਹੀਂ ਹੁੰਦੇ ਉਹਨਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਇਹਨਾਂ ਦੀਆਂ ਗੱਲਾਂ ਚਾਕੇ ਬਾਅਦ ਵਿੱਚ ਬਸਤੇ ਤੁਹਾਨੂੰ ਚੱਕਣੇ ਪੈਣੇ ਆ ਇਨਕੁਆਰੀਆਂ ਤੁਹਾਡੀਆਂ ਹੋਣੀਆਂ ਇਹ ਜਿਹੜੇ ਮੈਂਬਰ ਹੋਣ ਬਣ ਰਹੇ ਆ ਸਿਰਫ 5-7 ਮਹੀਨੇ ਲਈ ਲਈ ਆ 8 ਮਹੀਨੇ ਦੇ ਲਈ ਸਰਕਾਰ ਬਦਲ ਜਾਣੀ ਆ ਔਰ ਇਹਨਾਂ ਨੇ ਇੱਕ ਨੇ ਨਹੀਂ ਇਹਨਾਂ ਦੇ ਮੈਂ ਤੁਹਾਨੂੰ ਦੱਸਾਂ ਰਹਿਣਾ ਜੇ ਇਹ ਗੁੰਡਾ ਕਰਨ ਦੀ ਕੋਸ਼ਿਸ਼ ਕਰਨਗੇ ਗੁੰਡਾ ਕਰਦੀ ਤਾਂ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਮੈਂ ਤੁਹਾਨੂੰ ਦੱਸਾਂ ਮੇਰਾ ਖੁੱਲਾ ਇਹਨਾਂ ਦਾ ਜੇ ਇਦਾਂ ਦੇ ਕਰਦੇ ਆ ਮੈਂ ਹਰ ਗੱਲ ਨੂੰ ਕਬੂਲਦਾ ਕਿ ਤੁਸੀਂ ਜਿੱਥੇ ਆਣਾ ਆ ਜਾਓ ਮੈਂ ਤੁਹਾਨੂੰ ਦੱਸਾਂ ਮੈਂ ਬੀਬੀ ਜੀ ਨੂੰ ਇੱਕ ਵੀ ਕਹਿਣਾ ਕਿ ਚੱਲ ਤੂੰ ਵੀ ਬਿਨਾ ਸਿਕਿਉਰਿਟੀ ਤੋਂ ਪਿੰਡ ਦੇ ਵਿੱਚ ਚੱਲ ਮੈਂ ਵੀ ਚੱਲਦਾ ਤੂੰ ਚੱਲ ਪ੍ਰਚਾਰ ਕਰ ਮੈਂ ਤੁਹਾਨੂੰ ਦੱਸਾਂ ਮੈਂ ਤਾਂ ਜਾਂਦਾ ਸਿਕਿਉਰਿਟੀ ਨਾਲ ਰੱਖਦਾ ਹੀ ਨਹੀਂ ਮੈਂ ਤਾਂ ਜਦੋਂ ਸਰਕਾਰ ਸੀ ਮੈਂ ਤਾਂ ਨਹੀਂ ਸੀ ਰੱਖਦਾ ਤੂੰ ਕਿੰਨੇ ਕਿਚੇਰ ਮਤਲਬ ਕਿ ਤੁਸੀਂ ਪੁਲਿਸ ਦੇ ਰਾਹੀਂ ਜਿਹੜੀਆਂ ਮੋਟਾਂ ਹੋ ਲੁੱਟ ਸਕਦੇ ਹੈਗੇ ਆਂ ਚਾਰ ਚੋਣਾ ਹੋਈਆਂ ਔਰੇ ਚਾਰੇ ਚੋਣਾ ਚ ਤੁਸੀਂ ਮੁੱਦੇ ਮੋ ਪਾਇਆ ਤੁਹਾਨੂੰ ਲੋਕਾਂ ਨੇ ਲੋਕ ਨਫ਼ਰਤ ਕਰਦੇ ਇਹਨਾਂ ਨੂੰ ਮੈਂ ਤੁਹਾਨੂੰ ਦੱਸਾਂ ਲੋਕ ਬਿਲਕੁਲ ਲੁੱਟ ਬਰਦਾਸ਼ਤ ਨਹੀਂ ਕਰਦੇ ਮੁੱਦੇ ਮੂੰਗੇ ਰਿਆ ਇਹਨਾਂ ਚਾਰ ਚੋਣਾ ਚ ਮੈਨੂੰ ਪੂਰਾ ਯਕੀਨ ਆ ਕਿ ਰਾਜਪੁਰੇ ਦੇ ਲੋਕ ਬੜੇ ਛੇ ਆ ਬੜੇ ਇਮਾਨਦਾਰ ਆ ਮੇਰਾ ਪਰਿਵਾਰ ਆ ਪੂਰਾ ਤੇ ਮੇਰੇ ਪਰਿਵਾਰ ਤੇ ਮੈਂ ਕਿਸੇ ਨੂੰ ਆਂਚ ਨਹੀਂ ਆਣ ਦੇਣੀ ਪਰ ਮੈਨੂੰ ਇੰਨਾ ਕੁ ਯਕੀਨ ਆ ਕਿ ਜੇ ਵਾਕਈ ਤੁਸੀਂ ਚਾਹੁੰਦੇ ਹੋ ਜਿਵੇਂ ਹਰਦੀਾਲ ਸਿੰਘ ਨੇ ਪਹਿਲਾਂ ਵਿਕਾਸ ਕੀਤਾ ਮੇਰਾ ਵਾਅਦਾ ਤੁਹਾਡੇ ਨਾਲ ਪਰਮਾਤਮਾ ਨੂੰ ਹਾਜ਼ਰ ਨਜ਼ਰਦਾਨ ਕੇ ਕਹਿਣਾ ਕਿ ਰਾਜਪੁਰੇ ਦਾ ਵਿਕਾਸ ਪਹਿਲਾ ਨਾਲੋਂ ਵੀ 4 ਗੁਣਾ ਕਰਕੇ ਮੈਂ ਇਸ ਹਲਕੇ ਨੂੰ ਪੂਰੇ ਹਿੰਦੁਸਤਾਨ ਚ ਇੱਕ ਨਮੂਨੇ ਦਾ ਬਣਾ ਕੇ ਦੇਵਾਂਗਾ ਮੈਂ ਤੁਹਾਨੂੰ ਦੱਸਾਂ ਪਰ ਮੇਰੇ ਜਿਹੜੇ ਉਮੀਦਵਾਰ ਜਿਹੜੇ ਮੈਦਾਨ ਚ ਆਏ ਹੈਗੇ ਆ ਅਸੀਂ ਤਕੜੇ ਹੋ ਕੇ ਪ੍ਰਚਾਰ ਕਰਾਂਗੇ ਬਿਲਕੁਲ ਬੇਡਰ ਬੇਕੋਪ ਹੋ ਕੇ ਮੈਂ ਬਾਕੀ ਰਾਜਪੁਰੇ ਨਵਾਸੀਆਂ ਨੂੰ ਵੀ ਕਹਾਂਗਾ ਕਿ ਬੇ ਡਰ ਬੇਕੋਫ ਹੋ ਕੇ ਤੁਸੀਂ ਜਿਹੜੀ ਵੋਟ ਆਪਣੀ ਇਸਤੇਮਾਲ ਕਰੋ ਤੇ ਤਕੜੇ ਹੋ ਕੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੀ ਤੁਸੀਂ ਵੋਟ ਆਹ ਪਾਓ ਔਰ ਮੇਰੇ ਤੇ ਤੁਹਾਨੂੰ ਬਸਵਾਸ ਹੋਣਾ ਚਾਹੀਦਾ ਜੋ ਮੈਂ ਪਿੱਛੇ ਤੁਹਾਡੇ ਲਈ ਕੀਤਾ باوجود ਕਰੋਨਾ ਦੇ ਸਾਡੇ 2 ਸਾਲ ਕਰੋਨਾ ਚ ਖਰਾਬ ਹੋ ਗਏ ਉਹਦੇ باوجود ਇੰਨੀਆਂ ਪ੍ਰਾਪਤੀਆਂ ਨੇ ਇਹ ਤੇ ਏਡੇ ਏਡੇ ਜਿਹੜੇ ਕੰਮ ਜਿਹੜੇ ਕਰਾਏ ਗਿਆ ਇਲਾਕੇ ਚ ਤਾਂ ਅੱਜ ਦੁੱਖ ਹੁੰਦਾ ਜਦੋਂ ਇਹ ਬਰਬਾਦ ਕਰਦੇ ਆ ਉਹਨਾਂ ਕੰਮਾਂ ਨੂੰ ਸੋ ਮੈਂ ਇਹ ਯਕੀਨ ਦਵਾਨ ਦੇ ਲਈ ਅੱਜ ਤੁਹਾਨੂੰ ਸੱਦਿਆ ਤੇ ਇੱਕ ਇਹ ਕਿ ਜੇ ਇਲਾਕੇ ਆ ਨਵਾਸਿਆਂ ਨੂੰ ਵੀ ਮੈਂ ਕਹਿਣਾ ਜੇ ਆ ਕੇ ਪਿੰਡਾਂ ਚ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨਗੇ ਜਿਸ ਤਰੀਕੇ ਦੇ ਨਾਲ ਜੰਡੋਲੀ ਵਾਲਿਆਂ ਨੇ ਜਵਾਬ ਦਿੱਤਾ ਜਿਹੜਾ ਨਿਸਾਨ ਸਿੰਘ ਸਵੇਰੇ 3 ਵਜੇ ਜਦੋਂ ਸਾਡਾ ਉੱਥੇ ਕਾਬਲ ਸਿੰਘ ਸਾਡਾ ਖਜਾਨ ਸਿੰਘ ਉਹਦੀ ਵਾਈਫ ਜਿਹੜੀ ਗੁਰਮੀਤ ਕੌਰ ਜਿਹੜੀ ਹੈਗੀ ਚੌਣ ਲੜ ਰਹੀ ਸੀ ਜਦੋਂ ਉਹਨਾਂ ਨੂੰ ਇਹ ਜਾ ਕੇ ਕਰੇ ਬੜੇ ਇਹ ਤੜਕੇ ਸਾਰ ਕਿ ਤੁਸੀਂ ਨੋਮੀਨੇਸ਼ਨ ਮੈਂ ਧੰਨਵਾਦ ਕਰਦਾ ਪੂਰੇ ਸਮੁੱਚੇ ਨਗਰ ਦਾ ਕਿ ਉਹਨਾਂ ਨੇ ਅਨਾਉਂਸਮੈਂਟ ਕਰਾਈ ਕਰਦੋਂ ਸਾਰਾ ਨਗਰ ਇਕੱਠਾ ਹੋ ਕੇ ਉਹਨਾਂ ਨੂੰ ਕੇਰਾ ਪਾ ਲਿਆ ਔਰ ਮੂੰਹ ਦੀ ਖਾਣੀ ਖਾ ਕੇ ਉਹ ਆਏ ਆ ਉਸ ਕੇਸ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਤੇ ਉਹਨੂੰ ਹਾਈ ਕੋਰਟ ਅਸੀਂ ਲੈ ਕੇ ਜਾ ਰਹੇ ਹੈਗੇ ਆ ਤੇ ਮੈਂ ਅਧਿਕਾਰੀਆਂ ਨੂੰ ਵੀ ਕਹਿਣੀ ਚਾਹਨਾ ਕਿ ਸਮਾਂ ਨਿਕਲ ਗਿਆ ਤੇ ਥੋੜਾ ਜਿਹਾ ਰਹਿ ਗਿਆ ਇਹਨਾਂ ਦਾ ਮੈਂ ਤੁਹਾਨੂੰ ਦੱਸਾਂ ਕਿਸੇ ਨੇ ਪੈਰ ਨਹੀਂ ਮੈਂ ਤੁਹਾਨੂੰ ਦੱਸਾਂ ਮੁੜ ਕੇ ਤੁਸੀਂ ਭੁਗਤ ਤੇ ਫਿਰੋਗੇ ਬੈਤ ਬਿਹਤਰ ਹੈ ਕਿ ਇਹਨਾਂ ਦੀਆਂ ਗੱਲਾਂ ਚਨਾਓ ਤੇ ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ ਤੁਸੀਂ ਜਿਹੜਾ ਆਮ ਲੋਕਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਪਾਣ ਦੋ ਤੁਹਾਨੂੰ ਦੱਸਾਂ ਕੈਂਡੀਡੇਟ ਕੋਈ ਆਮ ਆਦਮੀ ਜਿਹੜੇ ਅਸਲੀ ਜਿਹੜੇ ਆਮ ਦੇ ਮਤਲਬ ਕਿ ਵਰਕਰ ਸੀ ਉਹਨਾਂ ਨੂੰ ਟਿਕਟੇ ਨਹੀਂ ਦਿੱਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਤੁਹਾਨੂੰ ਦੱਸਦਾ ਜਿਸ ਬੰਦੇ ਨੂੰ ਟਿਕਟ ਦਿੱਤਾ ਉਹ ਤਾਂ ਆਮ ਆਦਮੀ ਪਾਰਟੀ ਦਾ ਬੰਦਾ ਹੀ ਨਹੀਂ ਸੀ ਉਹ ਤਾਂ ਬੰਦਾ ਹੀ ਨਹੀਂ ਸੀ ਪਤਾ ਨਹੀਂ ਕੀ ਇਹਨਾਂ ਨੇ ਟਾਪ ਅਨ ਕਰਕੇ ਉਸ ਬੰਦੇ ਨੂੰ ਟਿਕਟ ਦਿੱਤਾ ਉਹਦੇਣ ਟਰਾਂਸਪੋਰਟਰ ਚੱਲਦੀ ਹੈ ਬੱਸਾਂ ਚਲਾਉਂਦਾ ਹੈਗਾ ਜਿਹੜੇ ਆਮ ਵਰਕਰ ਸੀ ਤਾ ਉਹਨਾਂ ਨੂੰ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂ ਉਹ ਧੱਕੇ ਖਾਂਦੇ ਫਿਰਦੇ ਹੁਣ ਆਜ਼ਾਦ ਚੋਣ ਲੜਦੇ ਫਿਰਦੇ ਹੈਗੇ ਆ ਇਹ ਆ ਇਹ ਮਤਲਬ ਕਿ ਆਮ ਆਦਮੀ ਪਾਰਟੀ ਹੈ ਐਸੀ ਨੀਤੀ ਹੈ ਨਾ ਇਹਦਾ ਸੋ ਮੈਂ ਕਹਿਣਾ ਚਾਹਨਾ ਕਿ ਤੁਸੀਂ ਸਹੀ ਮੈਨਿਆਂ ਦੇ ਵਿੱਚ ਹੁਣ ਜਿਹੜੇ ਆ ਮੇਰੇ ਜਿਹੜੇ ਉਮੀਦਵਾਰ ਬੈਠੇ ਆ ਆਮ ਵਰਕਰ ਆਹੇ ਆਮ ਘਰਾਂ ਦੇ ਬੱਚੇ ਆ ਇਹ ਜਿਹੜੇ ਪਾਰਟੀ ਨਾਲ ਜੁੜੇ ਇੱਕ ਵੀ ਬੰਦਾ ਨਹੀਂ ਜਿਹੜਾ ਪਾਰਟੀ ਤੋਂ ਬਾਹਰ ਲਿਆ ਕੇ ਅਸੀਂ ਕਿਸੇ ਨੂੰ ਟਿਕਟ ਦਿੱਤੀ ਹੋਵੇ ਤਾਂ ਇਹ ਜਿੱਥੇ ਜਿੱਦੋਂ ਲਿਆਣੇ ਬਾਹਰੋਂ ਲਿਆ ਕੇ ਖੜਾ ਕਰਤਾ ਹੋਰ ਲਿਆਤਾ ਜਿਹੜੇ ਇਹਨਾਂ ਦੇ ਕੇ ਡਰਾਈ ਜਿਹੜੇ ਬੰਦੇ ਸੀਗੇ ਉਹਨਾਂ ਦਾ ਬੱਚਿਆਂ ਦਾ ਨੁਕਸਾਨ ਕਰਤਾ ਸੋ ਮੈਂ ਇਸ ਕਰਕੇ ਆਪ ਜੀ ਨੂੰ ਸੱਦਿਆ ਤੁਹਾਡੇ ਰਾਹੀਂ ਮੈਂ ਸਨੇਹਾ ਦੇਣਾ ਚਾਹਨਾ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਕਿ ਭਾਈ ਤਕੜੇ ਹੋ ਕੇ 14 ਦਸੰਬਰ ਨੂੰ ਕਾਂਗਰਸ ਪਾਰਟੀ ਦੇ ਅਸੀਂ ਆ ਵੀ ਰਹੇ ਹਾਂ ਤੁਹਾਡੇ ਕੋਲ ਬੇਨਤੀ ਕਰਨ ਦੇ ਲਈ ਮੇਰੇ ਉਮੀਦਵਾਰ ਵੀ ਘਰ ਘਰ ਜਾਣਗੇ ਪ੍ਰਚਾਰ ਕਰਨਗੇ ਇਹ ਪੂਰਾ ਸੋ ਮੈਂ ਇਹ ਬੇਨਤੀ ਕਰਨ ਦੇ ਲਈ ਤੁਹਾਨੂੰ ਸੱਦਿਆ ਮੈਨੂੰ ਯਕੀਨ ਆ ਕਿ ਤੁਹਾ ਮੇਰੀ ਕਹੀ ਹੋਈ ਗੱਲ ਤੁਸੀਂ ਹਰ ਕਰ ਦੇ ਵਿੱਚ ਤੁਸੀਂ ਪਛਾਣ ਦੇ ਵਿੱਚ ਸਾਡੀ ਮਦਦ ਕਰੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ